ਬਟਾਲਾ ਦੇ ਮੁਰਗੀ ਮੁਹੱਲੇ ਲੁਟੇਰਿਆਂ ਵੱਲੋਂ ਦੋ ਦੁਕਾਨਾਂ ਨੂੰ ਇਕੱਠੇ ਨਿਸ਼ਾਨਾ ਬਣਾਇਆ ਗਿਆ ਤੇ ਦੋਵਾਂ ਦੁਕਾਨਾਂ ਵਿੱਚ ਹਜ਼ਾਰਾਂ ਰੁਪਏ ਦੀ ਨਕਦੀ ਚੋਰ ਚੋਰੀ ਕਰਕੇ ਨਾਲ ਲੈ ਗਏ। ਇਹਨਾਂ ਵਿੱਚੋਂ ਇੱਕ ਦੁਕਾਨ ਡਾਕਟਰ ਦੀ ਹੈ ਤੇ ਇੱਕ ਦੁਕਾਨ ਜਨਰਲ ਸਟੋਰ ਅਤੇ ਟੈਲੀਕਮਿਊਨੀਕੇਸ਼ਨ ਦਾ ਵਾਲਿਆਂ ਦੀ ਹੈ। ਚੋਰ ਜਨਰਲ ਸਟੋਰ ਮਾਲਿਕ ਦੁਕਾਨ ਦੇ ਵਿੱਚੋਂ ਗੱਲਾ ਤੋੜ ਕੇ ਨਕਦੀ ਨਹੀਂ, ਐਨਰਜੀ ਡਰਿੰਕ ਵੀ ਚੋਰੀ ਕਰਕੇ ਨਾਲ ਲੈ ਗਏ, ਜਦਕਿ ਡਾਕਟਰ ਦੀ ਦੁਕਾਨ ਦੇ ਰੱਖੀ ਗੋਲਕ ਦੇ ਵਿੱਚ ਜਿਹਦੇ ਜਿਹਦੇ ਵਿੱਚੋਂ ਪਿਛਲੇ ਇੱਕ ਸਾਲ ਤੋਂ ਦਸ ਵੰਦ ਕੱਢ ਕੇ ਪਾਉਂਦਾ ਸੀ, ਚੋਰਾਂ ਨੇ ਉਸ ਨੂੰ ਵੀ ਨਹੀਂ ਬਖਸ਼ਿਆ। ਇਸ ਸਾਰੀ ਘਟਨਾ ਦੀ ਸੂਚਨਾ ਦੁਕਾਨਦਾਰਾਂ ਨੂੰ ਚੌਂਕੀਦਾਰ ਨੇ ਦਿੱਤੀ ਹੈ, ਜਿਸ ਤੋਂ ਬਾਅਦ ਪੁਲਿਸ ਨੂੰ ਸੂਚਨਾ ਦਿੱਤੀ ਹੈ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਉਹਨਾਂ ਨੇ ਕਿਹਾ ਕਿ ਲੁਟੇਰਿਆਂ ਨੂੰ ਜਲਦੀ ਗ੍ਰਿਫਤਾਰ ਕਰ ਲਿਆ ਜਾਵੇਗਾ।
ਮੇਰਾ ਨਾਮ ਅਵਿਨਾਸ਼ ਕੁਮਾਰ ਹੈ ਜੀ। ਚੋਰੀ ਹੋ ਗਈ ਸਰ ਰਾਤੀ, ਸ਼ਟਰ ਦੇ ਤਾਲੇ ਤੋੜ ਕੇ ਤੇ ਅੰਦਰੋਂ ਤੋੜ ਚੋਰੀ ਕਰਕੇ ਲੈ ਗਏ ਨੇ ਜੀ ਮੇਰਾ ਕੈਸ਼। ਮੇਰਾ ਕੈਸ਼ ਤੇ ਨੁਕਸਾਨ ਹੋਇਆ ਜੀ। ਇੱਥੇ ਮੈਂ ਐਮਰਜੈਂਸੀ ਰੱਖੇ ਦੇ ਹਨ ਆਪਣੇ ਪੈਸੇ ਸੁੱਖ ਦੁੱਖ ਵਾਸਤੇ, ਅਹ ਕਮੇਟੀ ਦੇ ਪੈਸੇ ਹਨ ਕੁਛ ਪਏ ਦੇ, ਹੁਣ ਮੈਨੂੰ ਅਨੁਮਾਨ ਨਹੀਂ ਕਿੰਨੇ ਕੁ ਪੈ ਮੈਂ ਅਲੱਗ ਵੀ ਰੱਖੇ ਦੇ ਹਨ। ਤੇ ਇੱਕ ਗੋਲਕ ਲਾਈ ਦੀ ਸੀ, ਉਹ ਦਸ਼ਵੰਤ ਕੱਢੀ ਦਾ ਸੀ, ਉਹ ਵੀ ਸਾਲ ਡੇਢ ਸਾਲ ਸਾਲ ਤੋਂ ਉੱਪਰ ਹੋ ਗਿਆ ਦਾ ਸੀ, ਉਹ ਵੀ ਗੋਲਕ ਹੀ ਲੈ ਗਏ ਨਾਲ। ਨਾਲ ਦੋ ਬੈਗ ਲੈ ਗਏ ਨੇ, ਜਿਹੜੇ ਤਣੀ ਵਾਲੇ ਬੈਗ ਹੁੰਦੇ ਨੇ, ਉਹਦੇ ਵਿੱਚ ਲੇਡੀ ਪਰਸ ਹਨ, ਉਹਦੇ ਵਿੱਚ ਮੇਰੇ ਪੈਸੇ ਹਨ ਦੋ ਤਿੰਨਾਂ ਪਰਸਾਂ ਵਿੱਚ ਛੋਟੇ ਛੋਟੇ।
ਆ ਦੁਕਾਨ ਦੁਕਾਨ ਤੁਹਾਡੀ ਕਾਹਦੀ ਹੈ ਜੀ?
ਮੇਰੀ ਕਲੀਨਿਕ ਹੈਗੀ ਸਰ, ਆਰ ਐਮ ਪੀ doctor ਹਾਂ ਮੈਂ।
ਤੇ ਚੋਰੀ ਕਿੰਨੇ ਵਜੇ ਤੁਹਾਨੂੰ ਕਿੱਦਾਂ ਪਤਾ ਲੱਗਾ ਸਰ?
ਇਹ ਕੋਈ ਮੈਨੂੰ ਗੋਰਖੇ ਨੇ ਫੋਨ ਕੀਤਾ ਹੈ ਸਵੇਰੇ ਕੋਈ ਪੌਣੇ ਕੁ ਚਾਰ ਵਜੇ ਕਿ ਇਸ ਤਰ੍ਹਾਂ ਤੁਹਾਡੇ ਤਾਲੇ ਤੋੜ ਗਏ ਨੇ ਜੀ ਤੇ ਤੁਸੀਂ ਆਓ ਜਲਦੀ। ਤੇ ਮੇਰਾ ਘਰ ਉੱਧਰ ਗੁਰਦੁਆਰਾ ਕੰਧ ਸਾਹਿਬ ਕੋਲੇ ਅਚਲੀ ਗੇਟ ਦੇ ਅੰਦਰ।
ਕੋਈ ਫੁਟੇਜ ਸੀਸੀਟੀਵੀ ਆਈ ਤੁਹਾਡੇ?
ਫੋਟੋ ਹਾਂ ਜੀ, ਇੱਕ ਆਈ ਹੈ ਥੋੜ੍ਹੀ ਸਰ, ਉਹਦੀ ਪਹਿਚਾਣ ਨਹੀਂ ਹੋ ਰਹੀ, ਲੇਕਿਨ ਬੰਦਾ ਚੱਲਦਾ ਨਜ਼ਰ ਆ ਰਿਹਾ।
ਕਿੰਨੇ ਬੰਦੇ ਸੀ ਵਿੱਚ?
ਇਹ ਸਿੰਗਲ ਹੀ ਹੈ ਜੀ, ਕੋਈ ਬੰਦਾ ਚੱਲਦਾ ਆਉਂਦਾ ਜਾਂਦਾ ਨਜ਼ਰ ਆ ਰਿਹਾ।
ਮਨੀਸ਼ ਕੁਮਾਰ ਜੀ, ਜਨਰਲ ਸਟੋਰ ਨਾਲ ਟੈਲੀਕਾਮ ਜੀ। ਆਪਣਾ ਰਾਤੀ ਚੋਰੀ ਹੋਈ ਜੀ ਤੇ ਸਾਨੂੰ ਫੋਨ ਕੀਤਾ ਗੋਰਖੇ ਨੇ ਤਿੰਨ ਵੱਜ ਕੇ ਛਿਆਲੀ ਮਿੰਟ 'ਤੇ। ਅਸੀਂ ਮੌਕੇ ਆ ਕੇ ਵੇਖਿਆ ਤੇ ਆਪਣਾ ਗੱਲੇ ਟੁੱਟੇ ਹੋਏ ਸੀ ਤੇ ਕੈਸ਼ ਚੋਰੀ ਹੋਇਆ ਸਾਡਾ। ਲਗਭਗ ਵੇਖਣਾ ਪੈਣਾ, ਬਾਕੀ ਕਾਪੀ ਜੋ ਨੋਟ ਕਰੀਦਾ ਵਾ ਕਿੰਨੇ ਕੁ ਸਾਡੇ ਹੋਈ ਚੋਰੀ।
ਹੋਰ ਕੀ ਕੀ ਹੋਇਆ ਚੋਰੀ ਜੀ?
ਉਹ ਐਨਰਜੀ ਡਰਿੰਕਾਂ ਲੱਗੀਆਂ ਸੀ ਫਰਿੱਜ 'ਚ, ਉਹ ਕੱਢ ਕੇ ਲੈ ਗਏ ਜੀ।
ਇਹਦੇ 'ਚ ਨਾ ਇੱਕ ਅਵਿਨਾਸ਼ ਕੁਮਾਰ ਜੀ ਸਨ of Kartar Chand ਵਾਸੀ ਬਟਾਲਾ ਦੇ ਨੇ, ਜਿਨ੍ਹਾਂ ਨੇ ਇੱਕ ਲਿਖਤੀ ਰੂਪ 'ਚ ਦਰਖਾਸਤ ਦਿੱਤੀ ਹੈ ਕਿ ਬੀਤੀ ਰਾਤ ਦੌਰਾਨ ਸਾਡੇ ਜਿਹੜਾ ਕਲੀਨਿਕ ਆ ਮੇਰਾ, ਉਹਦੇ ਵਿੱਚ ਕੋਈ ਅਨਨੋਨ ਬੰਦਿਆਂ ਨੇ ਵੜ ਕੇ ਤੇ ਚੋਰੀ ਕਰ ਲਈ ਹੈ, ਜਿਹਦੇ ਵਿੱਚ ਕੋਈ ਸਾਡਾ ਕੈਸ਼ ਵੀ ਹੈ ਤੇ ਹੋਰ ਵੀ ਕੋਈ ਜਿਹੜੀਆਂ ਚੀਜ਼ਾਂ ਜੇ ਸਾਨੂੰ ਕਲੀਅਰ ਪਤਾ ਨਹੀਂ। ਚੈੱਕ ਕਰਨ ਤੋਂ ਬਾਅਦ ਜਿਹੜੇ ਉਸ ਸੰਬੰਧ ਦੇ ਵਿੱਚ ਲਿਖਤੀ ਦਰਖਾਸਤ 'ਤੇ ਆਪਾਂ ਜਾ ਕੇ ਮੌਕਾ ਵੇਖ ਕੇ ਜਿਹੜੀ ਇਹ ਕਾਰਵਾਈ ਸ਼ੁਰੂ ਕਰ ਦੇਣ ਲੱਗੇ ਹਾਂ। ਜੋ ਵੀ ਤੱਥ ਸਾਹਮਣੇ ਆਉਣਗੇ, ਉਹਨਾਂ ਦੇ ਆਧਾਰ ਦੇ ਉੱਤੇ ਬਕਾਇਦਾ ਜਿਹੜਾ ਦੋਸ਼ੀਆਂ ਦੀ ਭਾਲ ਕਰਕੇ ਉਹਨਾਂ ਖਿਲਾਫ ਮੁਕੱਦਮਾ ਦਰਜ ਕਰ।
ਕੋਈ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ?
ਸੀਸੀਟੀਵੀ ਕੈਮਰੇ ਦੀ ਫੁਟੇਜ ਹਾਸਲ ਕੀਤੀ ਜਾਵੇਗੀ, ਪਰ ਲੇਕਿਨ ਅਜੇ ਤੱਕ ਮੇਰੇ ਕੋਲ ਨਹੀਂ ਪਹੁੰਚੀ। ਸਿਰਫ ਲਿਖਤੀ ਦਰਖਾਸਤ ਮੇਰੇ ਕੋਲ ਆਈ ਹੈ, ਉਹਦੇ ਆਧਾਰ 'ਤੇ ਮੈਂ ਮੌਕੇ 'ਤੇ ਜਾ ਰਿਹਾ।
Aone punjabi TV ਲਈ ਬਟਾਲਾ ਤੋਂ ਲਾਪਰੀ ਖੁਸ਼ੀਪੁਰ ਦੀ ਰਿਪੋਰਟ।